ਗੱਲ ਕਰੀਏ ਪਡਿਆਲਾ ਦੀ ਤਾਂ ਪਡਿਆਲਾ ਦੇ ਵਿੱਚ ਵਿਕਾਸ ਦੇ ਮੁੱਦੇ ਕਾਫੀ ਸੀ, ਪਰ ਹੁਣ ਇਹ ਪਿੰਡ ਵੈਂਟੀਲੇਟਰ ਤੇ ਪੁੱਜਿਆ ਹੋਇਆ ਹੈ।
ਹਾਲ ਤਾਂ ਬਹੁਤ ਮਾੜਾ ਜੀ, ਪਿੰਡ ਦਾ ਹਾਲ ਤਾਂ ਤੁਹਾਨੂੰ ਪਤਾ ਹੀ ਹੈ। ਸੀਵਰੇਜ ਦਾ ਪਾਣੀ ਗਲੀਆਂ 'ਚ ਫਿਰਦਾ ਜੀ, ਕੋਈ ਰਸਤਾ ਨਹੀਂ, ਕੋਈ ਹੋਰ ਨਹੀਂ। ਫਿਰ ਸਾਡੇ ਪਿੰਡ ਉਹ ਆਪਣੇ ਰਾਮਦਾਸੀਆਂ, ਆਪਣਾ ਰਵਿਦਾਸ ਜੀ ਵਾਲਿਆਂ ਦੀ ਧਰਮਸ਼ਾਲਾ ਬਣ ਰਹੀ ਤੀ ਜੀ, ਉਹ ਵੀ ਸਿਆਸਤ ਦੀ ਭੇਟ ਚੜ੍ਹ ਗਈ। ਉਹ ਕਦੇ ਕੋਈ ਨੀਂਹ ਪੱਥਰ ਰਖਾ ਜਾਂਦਾ, ਕਦੇ ਕੋਈ ਰੋਕ ਜਾਂਦਾ ਹੈ। ਕਿ ਸਾਂਝੀ ਜਗ੍ਹਾ ਜੇ ਕੋਈ ਬਣ ਜੂਗਾ ਤਾਂ ਇਹਦਾ ਕਮਿਸ਼ਨ ਖਾ ਕੇ ਜੇ ਤੁਹਾਨੂੰ 10% ਆ ਜੂਗਾ, ਇਹ ਨਾਲ ਚਵਾਰੇ ਨਹੀਂ ਪੈਣੇ ਤੁਹਾਡੇ, ਕੁਝ ਨਹੀਂ ਹੋਣਾ। ਬਹੁਤ ਆਪਣੇ ਕਮਿਸ਼ਨ ਨੂੰ ਦੇਖ, ਜੇ ਕਮਿਸ਼ਨ ਮਿਲ ਗਿਆ, ਠੇਕੇਦਾਰ ਨੇ ਦੇਤਾ ਤਾਂ ਠੀਕ ਹੈ, ਨਹੀਂ ਉਹਨੂੰ ਕਹਿ ਦਿੰਦੇ ਕਲੀਅਰੈਂਸ ਨਹੀਂ ਤੈਨੂੰ ਦੇਣੀ ਵੀ। ਇਹਨੂੰ ਜਿਹੜੀ ਪਾਵਰ ਆ ਜਾਂਦੀ ਨਾ, ਜਿਵੇਂ ਕਿਸੇ ਕੋਲ MLA ਆ ਗਿਆ, ਕੋਈ ਕਿਸੇ ਕੋਲ ਪ੍ਰਧਾਨੀ ਆ ਗਈ, ਕੋਈ MC ਆ ਗਈ, ਇਹਨਾਂ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਇਹ ਸਾਲੀ ਘਰ ਦੀ ਜਗੀਰ ਥੋੜੋ ਹੈ, ਵੀ ਜੱਦੀ ਪੁਸ਼ਤੀ ਲੰਬੜਦਾਰੀ ਥੋੜੋ ਹੈ ਵੀ ਬਾਪ ਤੇ ਬਾਅਦ ਪੁੱਤ ਨੂੰ ਮਿਲੀ ਜਾਊਗੀ। ਇਹ ਜੱਦੀ ਪੁਸ਼ਤੀ ਉਹ ਬਣਾ ਕੇ ਬਹਿ ਜਾਂਦੇ ਆ।
ਇੱਕ ਤੁਹਾਡੇ ਪਿੰਡ ਦਾ ਹੋਰ ਰਸਤੇ ਦਾ ਵੀ ਮੁੱਦਾ ਸੀਗਾ, ਉਹ ਵੀ ਕਾਫੀ ਭਖਿਆ ਸੀਗਾ, ਤੁਸੀਂ ਵੀ ਕਾਫੀ ਨਾਅਰੇ ਲਾਏ ਸੀਗੇ ਵੀ ਨਹੀਂ, ਇਹ ਪੁਲ ਨੂੰ ਰਸਤਾ ਛੱਡਿਆ ਜਾਵੇ, ਉਹਦਾ ਕੀ ਬਣਿਆ ਜੀ? ਇੱਕ ਗੱਲ ਇਹ ਦੱਸੋ, ਤੁਸੀਂ ਰਾਜਵੀਰ ਤੇਜਵੀਰ ਜੀ ਨਾਲ ਬਹੁਤ ਦੇਰ ਰਹੇ ਆ, ਜੇ ਅੱਜ ਉਹ ਹੁੰਦੇ ਤਾਂ ਕੀ ਇਹ ਕੰਮ ਕਰਨਾ ਪੈਣਾ ਸੀਗਾ?
ਹੁੰਦਾ ਉਹਨਾਂ ਨੇ ਬਰਨਾਲੇ ਦੀ ਸਰਕਾਰ 'ਚ ਝੰਡੀ ਵਾਲੀ ਕਾਰ ਆਪਣੇ ਘਰ ਤੇ ਮੋੜਤੀ ਤੀ। ਨਹੀਂ ਹੁਣ ਅੱਜ ਕੱਲ੍ਹ ਬੰਦਾ ਚੌਧਰ ਨੂੰ ਭੱਜਿਆ ਫਿਰਦਾ ਹੈ। ਫਿਰ
ਹੈਗੇ ਵੀ ਹੈ, ਹੈਗੇ ਵੀ ਤੁਹਾਡੇ ਪਿੰਡ 'ਚ ਚੌਧਰ ਵਾਲੇ?
ਹਾਂ, ਚੌਧਰ ਵਾਲੇ ਬਹੁਤ ਹੈ ਜੀ। ਉਹ ਚੌਧਰ ਵਾਲੇ ਤਾਂ ਉਹ ਚੋਰ ਤੇ ਜੀ ਲੁਟੇਰੇ, ਉਹ ਰਾਜਵੀਰ ਬਾਈ ਨੇ ਬਚਾਏ ਹੈ ਜੀ। ਉਹ ਟਰਾਲਿਆਂ ਦੇ ਚੋਰ, ਸਾਰਾ ਕੁਝ ਤੁਹਾਨੂੰ ਪਤਾ ਵੀ ਉਹਨਾਂ ਦੇ ਉਹ ਹੈ। ਉਹਨਾਂ ਨੇ ਮਤਲਬ ਉਹ ਆਪਣੇ ਤਾਇਆ ਚਾਚਿਆਂ ਦੀਆਂ, ਉਹਨਾਂ ਦੀ ਉਹ ਖਾ ਗਏ ਜਾਇਦਾਦਾਂ, ਸਭ ਕੁਝ ਉਹ ਹੈ। ਦੇਖੋ, ਜਿਨ੍ਹਾਂ ਨੇ ਉਹ ਵਿਚਾਰਿਆਂ ਨੇ ਕੁਰਬਾਨੀ ਦਿੱਤੀ, ਕੁਝ ਨਹੀਂ ਕਿਸੇ ਨੂੰ। ਪਰਿਵਾਰ ਦੀ, ਜਿਹੜੇ ਪਡਿਆਲਾ ਪਰਿਵਾਰ ਹੈ, ਇਹਨਾਂ ਦੀ ਸੋਚ ਹੈ ਜਿਹੜੀ ਤੇਜਵੀਰ ਦੀ, ਰਾਜਵੀਰ ਦੀ, ਇਹਨਾਂ ਦੀ ਨਿਰਪੱਖ ਸੋਚ ਤੀ। ਫਿਰ ਮੇਰੀ ਗੱਲ ਸੁਣੋ, ਉਹ ਤਿੰਨ ਚਾਰ ਵਾਰੀ ਨੁਮਾਇੰਦਗੀ ਕਰੀ ਹੈ ਉਹਨਾਂ ਨੇ। ਕੋਈ ਬੰਦਾ ਅੱਜ ਇਲਾਕੇ ਦਾ ਕਹਿ ਦੇਵੇ ਵੀ ਮੇਰੀ ਜ਼ਮੀਨ ਦੱਬ ਲਈ, ਮੇਰਾ ਪੈਸਾ ਦੱਬ ਲਿਆ, ਜਾਂ ਕੋਈ ਉਹਨਾਂ ਨੇ ਆਪਣੇ ਘਰ ਨੂੰ ਬਣਾ ਲਿਆ। ਉਹਨਾਂ ਨੇ ਤਾਂ ਕੋਈ ਪਲਾਟ ਕੋਈ ਚੰਡੀਗੜ੍ਹ ਜਿਹੜੇ ਉਹਨਾਂ ਨੂੰ ਗੌਰਮੈਂਟ ਵੱਲੋਂ ਅਲਾਟ ਹੁੰਦੇ ਤੇ ਉਹ ਵੀ ਨਹੀਂ ਲਏ।
ਜਿਹੜੇ ਚੌਧਰ ਵਾਲੇ ਆ ਉਹ?
ਉਹ ਤਾਂ ਛੱਡੇ ਨਹੀਂ ਰਹੇ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ। ਕੁਝ ਤਾਂ ਤੁਹਾਨੂੰ ਦੱਸਦਾ ਨਹੀਂ, ਕਮਿਸ਼ਨ ਪਿੱਛੇ ਹੀ ਦੀ ਸਿਆਸਤ ਚੜ੍ਹ ਗਈ ਹੈ ਭੇਟ, ਜਿਹੜੀ ਸਾਡੀ ਧਰਮਸ਼ਾਲਾ ਹੈ।
ਫਿਰ ਮਤਲਬ ਐਂ ਕੰਮ ਕਰਨਾ ਸੀਗਾ ਨਾ, ਪਿੰਡ ਵਾਲੇ ਇਕੱਠੇ ਹੋ ਕੇ ਦੇ ਦੇਣਾ ਤਾਂ ਇਹ।
ਪਿੰਡ ਵਾਲਿਆਂ ਨੇ ਧਰਨਾ ਲਾਇਆ ਤਾਂ ਜੀ ਕੁਰਾਲੀ।
ਨਹੀਂ, ਪੈਸੇ ਦੇ ਦੇਣੇ ਤੇ ਇਕੱਠੇ ਹੋ ਕੇ।
ਰਾਜਵੀਰ ਜਿੰਨਾ ਚਿਰ ਜਿਉਂਦਾ ਰਿਹਾ, ਇਹ ਕਮੇਟੀ 'ਚ ਪਿੰਡ ਰਾਜਵੀਰ ਨੇ ਪਵਾਇਆ 4-5 ਸਾਲ। ਜਿੰਨਾ ਕਿਸੇ ਨੇ ਮਤਲਬ ਆਪਣੀ ਛੱਤੇ ਮਕਾਨ ਵਗੈਰਾ ਕਿਸੇ ਦਾ ਕੋਈ ਉਹ ਨਹੀਂ ਦਾ, ਕੋਈ ਕਮੇਟੀ ਵਾਲਾ ਆ ਕੇ ਤੰਗ ਨਹੀਂ ਤਾਂ ਕਰਦਾ। ਹੁਣ ਜਦੇ ਭੇਜ ਦਿੰਦੇ ਜੀ, ਆ ਦੇਖੋ, ਆਹ ਕੰਮ ਸਾਡਾ ਹਾਲ ਦੇਖੋ ਕਿਆ ਹੈ। ਉਹ ਨਹੀਂ ਕਰਾਂਗੇ ਜੀ, ਕਰਾਂਗੇ, ਕਰਾਂਗੇ ਕਦ ਜੀ? ਜਦ ਦੱਸੋ ਪੈਸੇ ਆ ਜੂਗੇ। ਕਈ ਜਗ੍ਹਾ ਤਾਂ ਨਿਕਲਣ ਨੂੰ ਰਸਤਾ ਨਹੀਂ ਜੀ, ਲੋਕਾਂ ਦੇ ਘਰ ਦੇ ਚੁੱਲ੍ਹਿਆਂ ਤੱਕ ਪਾਣੀ ਖੜਾ ਜੀ ਸੀਵਰੇਜ ਦਾ, ਇੰਨਾ ਲੋਕਾਂ ਦੇ ਘਰ ਦੇ ਚੁੱਲ੍ਹਿਆਂ ਤੱਕ ਪਾਣੀ ਖੜਾ ਜੀ ਸੀਵਰੇਜ ਦਾ, ਇੰਨਾ ਮੰਦਾ ਹਾਲ ਹੈ। ਯਾਰ ਅੱਜ ਰਾਜਵੀਰ ਜਿਉਂਦਾ ਹੁੰਦਾ ਨਾ ਜੀ, ਰਾਜਵੀਰ ਜੀ, ਤਾਂ ਸਾਡੇ ਪਿੰਡ ਦੇਖੋ ਕੋਈ ਪ੍ਰਧਾਨ ਹੁੰਦਾ, ਜੋ ਮਰਜ਼ੀ ਹੁੰਦਾ, ਸਾਡੇ ਪਿੰਡ ਤਿੰਨ ਮੰਜ਼ਿਲਾ ਕਮਿਊਨਿਟੀ ਸੈਂਟਰ ਬਣਿਆ ਹੋਇਆ ਹੁੰਦਾ। ਹੁਣ ਜਿਹੜਾ ਇਹ ਨੁਮਾਇੰਦਗੀ ਹੈ, ਇਹ ਗੁਰਪ੍ਰਤਾਪ ਕਰ ਰਹੇ, ਗੁਰਪ੍ਰਤਾਪ ਦੇ ਨਾਲ ਸਾਡਾ ਪੁੱਤਰ ਅਰਮਾਨਵੀਰ ਮਤਲਬ ਹੋ ਗਿਆ।
ਉਹ ਕਿਸ ਤਰ੍ਹਾਂ ਵਿਚਰਦੇ ਆ ਲੋਕਾਂ ਦੇ ਨਾਲ, ਗੁਰਪ੍ਰਤਾਪ ਤੇ ਅਰਮਾਨ?
ਗੁਰਪ੍ਰਤਾਪ ਔਰ ਅਰਮਾਨਵੀਰ ਜਦ ਮਰਜ਼ੀ ਤੁਸੀਂ ਫੋਨ ਕਰੋ, ਮਿਲਦੇ ਆ, ਜਾਂਦੇ ਆ।
ਇਹ ਕਿਹਾ ਸਕਦਾ ਹੈ ਵੀ ਜਦ ਵੀ ਪਿੰਡ ਵਾਸੀ ਨੂੰ ਕਿਤੇ ਕੋਈ ਲੋੜ ਪੈਂਦੀ ਹੈ ਤਾਂ ਗੁਰਪ੍ਰਤਾਪ ਅਤੇ ਅਰਮਾਨ ਦੇ ਦਰਵਾਜ਼ੇ ਖੁੱਲੇ ਹੈ?
ਖੁੱਲੇ ਆ ਜੀ, ਖੁੱਲੇ ਆ, ਉਹ ਖੁੱਲੇ, ਜਦ ਮਰਜ਼ੀ ਮਤਲਬ ਉਹ ਆਉਂਦੇ ਕੰਮ ਨੂੰ।
ਲੱਗਦਾ ਨਹੀਂ ਵੀ ਗੁਰਪ੍ਰਤਾਪ ਨੂੰ ਇੱਥੋਂ ਵਿਧਾਇਕ ਬਣਨਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਉਹਦੇ ਪਰਿਵਾਰ ਨੇ ਲੋਕਾਂ ਦੀ ਸੇਵਾ ਕੀਤੀ ਹੈ ਤੇ ਗੁਰਪ੍ਰਤਾਪ ਵੀ ਕਰ ਰਿਹਾ, ਅਰਮਾਨ ਵੀ ਕਰ ਰਿਹਾ ਹੈ। ਕਿਤੇ ਪਿੰਡ ਵਾਸੀਆਂ ਨੂੰ ਲੱਗਦਾ ਨਹੀਂ ਵੀ ਯਾਰ ਗੁਰਪ੍ਰਤਾਪ ਐਮਐਲਏ ਬਣ ਜਾਵੇ ਤਾਂ ਨਜ਼ਾਰਾ ਆ ਜਾਵੇ?
ਹੁਣ ਬਣਨਾ ਨਹੀਂ, ਬਣਾਉਣਾ ਹੈ ਜੀ ਅਸੀਂ, ਇਹ ਬਣਾਉਣਾ ਹੈ ਜੀ ਅਸੀਂ।
ਜੇਕਰ ਗੁਰਪ੍ਰਤਾਪ ਨੂੰ ਇੱਥੋਂ ਟਿਕਟ ਮਿਲਦੀ ਹੈ ਤਾਂ ਕਿੰਨੀ ਕੁ ਲੀਡ ਨਾਲ ਜਿੱਤ ਸਕਦੇ ਆ?
ਅਸੀਂ ਪੂਰੀ ਲੀਡ ਨਾਲ ਜਾਵਾਂਗੇ ਜੀ। ਹਲਕਾ ਪੂਰਾ ਜਿਸ ਤਰ੍ਹਾਂ ਰਾਜਵੀਰ ਦੇ ਨਾਲ ਤਾਂ ਪੂਰਾ ਹਲਕਾ ਰਾਜਵੀਰ ਦੇ, ਇਹਨਾਂ ਦਾ ਨੈਟ ਪੱਕਾ, ਵੋਟ ਬੈਂਕ ਪੱਕਾ ਹੈ ਜੀ ਉਹ।
ਗੱਲ ਕਰੀਏ ਪਡਿਆਲਾ ਦੀ ਤਾਂ ਪਡਿਆਲਾ ਦੇ ਵਿੱਚ ਵਿਕਾਸ ਦੇ ਮੁੱਦੇ ਕਾਫੀ ਸੀ, ਪਰ ਹੁਣ ਇਹ ਪਿੰਡ ਵੈਂਟੀਲੇਟਰ ਤੇ ਪੁੱਜਿਆ ਹੋਇਆ ਹੈ। ਜੋ ਇੱਥੇ ਧਰਮਸ਼ਾਲਾ ਬਣ ਰਹੀ ਸੀ, ਉਹ ਵੀ ਸਿਆਸਤ ਦੀ ਭੇਟ ਚੜ ਚੁੱਕੀ ਹੈ ਅਤੇ ਪਿੰਡ ਵਾਸੀ ਨਾਰਾਜ਼ ਨੇ, ਕਿਉਂਕਿ ਪਿੰਡ ਦੇ ਵਿੱਚ ਜਦੋਂ ਵੀ ਕੋਈ ਕੰਮ ਹੁੰਦਾ ਹੈ ਤਾਂ ਰਾਜਨੀਤੀ ਹਾਵੀ ਹੁੰਦੀ ਹੈ ਅਤੇ ਕੰਮ ਨੂੰ ਰੋਕ ਦਿੱਤਾ ਜਾਂਦਾ ਹੈ। ਸ਼ਮਸ਼ਾਨ ਘਾਟ ਦੇ ਵਿੱਚ ਵੀ ਕਾਫੀ ਬੁੱਟੀ ਖੜੀ ਹੈ, ਇੱਥੇ ਤੱਕ ਕਿ ਜੋ ਕਿ ਪਿੰਡ ਦਾ ਗੰਦਾ ਪਾਣੀ ਹੈ, ਉਹ ਨਾਲਾ ਵੀ ਬਿਲਕੁਲ ਜਾਮ ਪਿਆ ਹੈ। ਤੇ ਸਾਡੇ ਨਾਲ ਨੇ ਪਿੰਡ ਦੇ ਵਾਸੀ। ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਸਰਦਾਰ ਹਰਦੇਵ ਸਿੰਘ।
ਹਰਦੇਵ ਜੀ, ਹਾਲ ਕੀ ਹੈ ਪਿੰਡ ਦੇ? ਪਿੰਡ 'ਚ ਕੰਮ ਕਿੰਨੇ ਕੁ ਹੋ ਰਹੇ?
ਪਿੰਡ ਦਾ ਹਾਲ ਤਾਂ ਬਹੁਤ ਮਾੜਾ ਜੀ। ਪਿੰਡ ਦਾ ਹਾਲ ਤਾਂ ਤੁਹਾਨੂੰ ਪਤਾ ਹੀ ਹੈ, ਸੀਵਰੇਜ ਦਾ ਪਾਣੀ ਗਲੀਆਂ 'ਚ ਫਿਰਦਾ ਜੀ, ਕੋਈ ਰਸਤਾ ਨਹੀਂ, ਕੋਈ ਹੋਰ ਨਹੀਂ। ਫਿਰ ਸਾਡੇ ਪਿੰਡ ਉਹ ਆਪਣੇ ਰਾਮਦਾਸੀਆਂ, ਆਪਣਾ ਰਵਿਦਾਸ ਜੀ ਵਾਲਿਆਂ ਦੀ ਧਰਮਸ਼ਾਲਾ ਬਣ ਰਹੀ ਤੀ ਜੀ, ਉਹ ਵੀ ਸਿਆਸਤ ਦੀ ਭੇਟ ਚੜ੍ਹ ਗਈ। ਉਹ ਕਦੇ ਕੋਈ ਨੀਂਹ ਪੱਥਰ ਰਖਾ ਜਾਂਦਾ, ਕਦੇ ਕੋਈ ਰੋਕ ਜਾਂਦਾ ਹੈ। ਕਹੇ ਜੇ ਲੋਕ ਲਾਲਚ ਵਿੱਚ ਪਏ ਹੋਏ ਆ ਨਾ, ਵੀ ਦੇਖੋ ਇਹ ਸਾਂਝੀ ਜਗ੍ਹਾ ਜੇ ਕੋਈ ਬਣ ਜੂਗਾ ਤਾਂ ਇਹਦਾ ਕਮਿਸ਼ਨ ਖਾ ਕੇ ਜੇ ਤੁਹਾਨੂੰ 10% ਆ ਜੂਗਾ, ਇਹ ਨਾਲ ਚਵਾਰੇ ਨਹੀਂ ਪੈਣੇ ਤੁਹਾਡੇ, ਕੁਝ ਨਹੀਂ ਹੋਣਾ। ਬਹੁਤ ਆਪਣੇ ਕਮਿਸ਼ਨ ਨੂੰ ਦੇਖ, ਜੇ ਕਮਿਸ਼ਨ ਮਿਲ ਗਿਆ, ਠੇਕੇਦਾਰ ਨੇ ਦੇਤਾ ਤਾਂ ਠੀਕ ਹੈ, ਨਹੀਂ ਉਹਨੂੰ ਕਹਿ ਦਿੰਦੇ ਕਲੀਅਰੈਂਸ ਨਹੀਂ ਤੈਨੂੰ ਦੇਣੀ। ਵੀ ਇਹਨੂੰ ਜਿਹੜੀ ਪਾਵਰ ਆ ਜਾਂਦੀ ਹੈ ਨਾ, ਜਿਵੇਂ ਕਿਸੇ ਕੋਲ MLA ਆ ਗਿਆ, ਕੋਈ ਕਿਸੇ ਕੋਲ ਪ੍ਰਧਾਨੀ ਆ ਗਈ, ਕੋਈ MC ਆ ਗਈ, ਇਹਨਾਂ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਇਹ ਸਾਲੀ ਘਰ ਦੀ ਜਗੀਰ ਥੋੜੋ ਹੈ, ਵੀ ਜੱਦੀ ਪੁਸ਼ਤੀ ਲੰਬੜਦਾਰੀ ਥੋੜੋ ਹੈ ਵੀ ਬਾਪ ਤੇ ਬਾਅਦ ਪੁੱਤ ਨੂੰ ਮਿਲੀ ਜਾਊਗੀ। ਇਹ ਜੱਦੀ ਪੁਸ਼ਤੀ ਉਹ ਬਣਾ ਕੇ ਬਹਿ ਜਾਂਦੇ ਆ।
ਮਤਲਬ ਤੁਸੀਂ ਐਂ ਕਹਿਣਾ ਚਾਹੁੰਦੇ ਹੋ ਵੀ ਜੇ ਕਿਸੇ ਨੂੰ ਚੌਧਰ ਮਿਲ ਜਾਂਦੀ ਹੈ ਤਾਂ ਚੌਧਰ ਦਾ ਗਲਤ ਫਾਇਦਾ ਚੱਕਦੇ ਆ।
ਗਲਤ ਫਾਇਦਾ ਕਰਦੇ ਆ ਜੀ, ਗਲਤ ਫਾਇਦਾ ਕਰਦੇ ਆ ਜੀ। ਉਹ ਤਾਂ ਫਿਰ ਆਏਂ ਵੀ ਆਪਣਾ ਹੀ ਕਹਿੰਦੇ ਵੀ ਆਪਾਂ ਇਕੱਠੇ ਕਰੀ ਜਾਓ, ਆਪਣਾ ਜੋ ਕੁਝ ਵੀ ਹੈ ਲਈ ਜਾਓ, ਆਪਣਾ ਜੋ ਹੁਣ ਲਾਹਾ ਹੈ ਬਣਾ ਲਈਏ ਸਾਰਾ ਕੁਝ।
ਪਿੰਡ ਦੇ ਵਿੱਚ ਇੱਕ ਜਿਹੜਾ ਗੰਦਾ ਨਾਲਾ ਹੈ, ਉਹ ਅਸੀਂ ਅੱਜ ਜਾ ਕੇ ਦੇਖਿਆ, ਬਿਲਕੁਲ ਜਾਮ ਹੋਇਆ ਪਿਆ ਜੀ, ਪਾਣੀ ਨਹੀਂ ਨਿਕਾਸੀ ਨਿਕਲ ਰਿਹਾ। ਤੁਸੀਂ ਕੌਂਸਲ ਨੂੰ ਮਿਲੇ ਕਦੇ ਜੀ ਇਹਦੇ ਬਾਰੇ?
ਕੌਂਸਲਰਾਂ ਨੂੰ ਸਾਡੇ ਨੂੰ ਕਿਹਨੂੰ ਮਿਲੀਏ ਜੀ? ਇੱਕ ਕੌਂਸਲਰ ਦਾ ਸਾਡਾ ਪ੍ਰਧਾਨ ਹੈ ਜੀ, ਦੂਏ ਕੌਂਸਲਰ ਨੂੰ ਵਿਚਾਰੇ ਨੂੰ ਉਹਨਾਂ ਨੇ ਸ਼ੁਰੂ ਕਰਾਇਆ ਤਾਂ ਰੋਕਤਾ ਉਹਦਾ ਧਰਮਸ਼ਾਲਾ ਦਾ ਵੀ। ਵੀ ਹੁਣ ਨਾ ਤਾਂ ਕੋਈ ਇਹ ਬਣਾ ਰਹੇ ਹੈ ਜੀ। ਅੱਜ ਫੇਰ ਵਿਚਾਰੇ ਉਹ ਦੁਬਾਰਾ ਦੁਬਾਰਾ ਬੰਦੇ ਵਿਚਾਰੇ ਕਹਿੰਦੇ, ਉਹਨਾਂ ਨੇ ਧਰਨਾ ਵੀ ਲਾਇਆ ਤਾ ਬਈ ਉਹ ਵਿਚਾਰੇ ਕਹਿੰਦੇ ਵੀ ਜੇ ਸਾਡੀ ਧਰਮਸ਼ਾਲਾ ਬਣ ਜੇ, ਦੇਖੋ ਗ੍ਰਾਂਟ ਆਈ ਵੀ, ਪੈਸਾ ਆਇਆ ਵਾ, ਪਿੰਡ 'ਚ ਲੱਗ ਜਾਣਾ ਚਾਹੀਦਾ ਹੈ। ਹੁਣ ਤੁਹਾਨੂੰ ਪਤਾ ਵੀ ਹੋਰ ਅਗਲੇ ਮਹੀਨੇ ਚੋਣ ਹੋਣੀ ਹੈ, ਚੋਣ ਜਾਬਤਾ ਲੱਗ ਜੂਗਾ, ਫੇਰ ਰੁਕ ਜੂਗਾ ਜੀ ਕੰਮ। ਤੁਹਾਨੂੰ ਪਤਾ 5-7 ਸਾਲ ਤੁਹਾਨੂੰ ਪਤਾ ਪਹਿਲਾਂ ਹੀ ਢਾਹੀ ਨੂੰ ਹੋ ਗਏ ਜੀ ਉਹਨੂੰ ਵੀ, ਇਸ ਕਰਕੇ।
ਇੱਕ ਤੁਹਾਡੇ ਪਿੰਡ ਦਾ ਹੋਰ ਰਸਤੇ ਦਾ ਵੀ ਮੁੱਦਾ ਸੀਗਾ, ਉਹ ਵੀ ਕਾਫੀ ਭਖਿਆ ਸੀਗਾ, ਤੁਸੀਂ ਵੀ ਕਾਫੀ ਨਾਅਰੇ ਲਾਏ ਸੀਗੇ ਵੀ ਨਹੀਂ, ਇਹ ਪੁਲ ਨੂੰ ਰਸਤਾ ਛੱਡਿਆ ਜਾਵੇ, ਉਹਦਾ ਕੀ ਬਣਿਆ ਜੀ?
ਇਹ ਉਹ ਪੁਲ ਤਾਂ ਸਾਡਾ ਦੇਖੋ ਜਿਹੜਾ ਸੀ, ਪੁਲ ਤਾਂ ਸਾਡੇ ਮਨਜ਼ੂਰ ਹੋ ਲਏ ਜੀ, ਫਿਰ ਅਸੀਂ ਧਰਨਾ ਲਾਇਆ ਜੀ, ਧਰਨੇ ਨਾਲ ਪੁਲ ਤਾਂ ਸਾਡੇ ਦੋਹੇ ਬਣਨ ਲੱਗ ਗਏ। ਹੁਣ ਇੱਕ ਸਾਡਾ ਸਲਿੱਪ ਰੋਡ ਦਾ ਸਮੱਸਿਆ ਰਹਿੰਦੀ ਹੈ ਜੀ, ਇੱਕ ਸਾਡੇ ਪਾਣੀ ਦਾ ਜਿਹੜਾ ਨਿਕਾਸ ਹੈ, ਜੇ ਇਹਨੂੰ ਅਸੀਂ ਉਹਦਾ 65 ਫੁੱਟ ਮਤਲਬ ਕਹਿੰਦੇ ਵੀ ਇਹ ਪਾਸ ਹੋ ਗਿਆ ਤੁਹਾਡਾ, 65 ਫੁੱਟ ਪਾਸ ਹੋਇਆ ਹੋਇਆ ਉਹ ਪੁਲ, ਜਿੰਨਾ ਚਿਰ ਪਾਣੀ ਦਾ ਇਹ ਲਾਉਂਦੇ ਨਹੀਂ ਔਰ ਸਲਿੱਪ ਰੋਡ ਦਾ ਸਾਨੂੰ ਮਿੱਟੀ ਪਾ ਕੇ ਨਹੀਂ ਕਰਦੇ, ਉਹ ਓਨਾ ਚਿਰ ਅਸੀਂ ਧਰਨਾ ਨਹੀਂ ਆਪਣਾ ਉਹ ਚੱਕਣਾ ਹੈਗਾ। ਉਹ ਧਰਨਾ ਸਾਡਾ ਕੰਟੀਨਿਊ ਜਾਰੀ ਹੈ। ਜਿੱਦਣ ਸਾਡੇ ਉਹ ਦੋਹੇ ਕੰਮ ਹੋ ਜਾਣਗੇ, ਪੁਲਾਂ ਵਾਲੇ ਦੋਹੇ ਸਾਡੇ ਹੋ ਗਏ। ਵੈਸੇ ਤਾਂ ਉਹ ਕਹਿੰਦੇ ਪੁਲਾਂ ਵਾਲੇ ਪਹਿਲਾਂ ਕਹਿੰਦੇ ਵੀ ਲੱਗਣੀ ਨਹੀਂ ਹੈ, ਫਿਰ ਅਸੀਂ ਬਹੁਤ ਕੋਸ਼ਿਸ਼ ਕਰੀ, ਸਾਡੇ ਨਾਲ ਮਤਲਬ ਸਾਰੇ ਬੰਦਿਆਂ ਨੇ ਸਹਿਯੋਗ, ਜਿੰਨੇ ਮਤਲਬ ਚਾਹੁਣੇ ਵਾਲੇ ਤੇ ਪਿੰਡ ਵਾਸੀ, ਹੋਰ ਜਿੰਨੇ MC ਤੇ ਸਾਡੇ ਮਤਲਬ ਦੂਜੀ ਪਾਰਟੀ ਸਾਰੇ, ਉਹਨਾਂ ਨੇ ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ। ਦੂਜਾ ਸਾਡੇ ਉੱਪਰ ਰਾਜੇਵਾਲ ਨੇ ਮਤਲਬ ਸਾਡੇ ਬਹੁਤ ਮਦਦ ਕਰੀ ਹੈ। ਉਹ ਕਿਸਾਨ ਯੂਨੀਅਨ ਦੇ ਜਿਹੜੇ ਪ੍ਰਧਾਨ ਹੈ, ਉਹਨਾਂ ਨੇ ਸਾਡੇ ਪਿੰਡ ਤਿੰਨ ਚਾਰ ਵਾਰੀ ਆ ਕੇ ਮੌਕਾ ਰੱਖਿਆ ਜੀ। ਉਹਨਾਂ ਨੇ ਫਿਰ ਪ੍ਰਧਾਨ ਮੰਤਰੀ ਨੂੰ, ਗਡਕਰੀ ਨੂੰ, ਇਹਨਾਂ ਨੂੰ ਚਿੱਠੀਆਂ ਵੀ ਲਿਖੀਆਂ, ਦਿੱਲੀ ਤੇ ਵੀ ਉਹਨਾਂ ਨੇ ਜ਼ੋਰ ਪ੍ਰੈਸ਼ਰ ਪਵਾਇਆ, ਜਾਣੀ ਸਾਡਾ ਉਹ ਕੰਮ ਹੋ ਗਿਆ ਪਾਸ। ਸਾਡਾ ਸਲਿੱਪ ਰੋਡ ਵੀ ਹੋਇਆ ਵਾ, ਪਾਣੀ ਵਾਲਾ ਵੀ। ਹੁਣ ਥੋੜ੍ਹੀ ਜਿਹੀ ਕੁ ਦੇਰੀ ਹੈ ਇਹਨਾਂ ਦੀ, ਉੱਪਰ ਤੇ ਪੈਸਾ ਪੂਸਾ ਨਹੀਂ ਆਉਂਦਾ। ਫਿਰ ਉਹਨਾਂ ਦੀ ਟੀਮ ਚੈੱਕ ਕਰਕੇ ਵੀ ਗਈ ਤੀ, ਪਰ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਤਾਂ ਜਿੰਨਾ ਚਿਰ ਸੱਤ ਚਾਰੇ ਰਸਤੇ ਕਲੀਅਰ ਨਹੀਂ ਨਾ ਹੁੰਦੇ, ਉਨਾ ਚਿਰ ਮਤਲਬ ਅਸੀਂ ਧਰਨਾ ਨਹੀਂ ਆਪਣਾ ਚੱਕਾਂਗੇ। ਅਸੀਂ ਕਲੀਅਰ ਕਰਾ ਕੇ ਹੁਣ ਵੀ ਹਾਲੇ ਵੀ ਉਹਨਾਂ ਨੂੰ ਚਾਂਸ ਹੈ ਵੀ ਪਤਾ ਨਹੀਂ ਇਹ ਉੱਠ ਜਾਊਂਗੇ, ਅਸੀਂ ਉੱਠਣ ਵਾਲੇ ਬੰਦੇ ਨਹੀਂ।
ਇੱਕ ਗੱਲ ਕੱਟਦਾ ਮੈਂ ਤੁਹਾਡੀ, ਇੱਕ ਗੱਲ ਇਹ ਦੱਸੋ, ਤੁਸੀਂ ਰਾਜਵੀਰ ਤੇਜਵੀਰ ਜੀ ਨਾਲ ਬਹੁਤ ਦੇਰ ਰਹੇ ਆ, ਜੇ ਅੱਜ ਉਹ ਹੁੰਦੇ ਤਾਂ ਕੀ ਇਹ ਕੰਮ ਕਰਨਾ ਪੈਣਾ ਸੀਗਾ?
ਜੇ ਰਾਜਵੀਰ ਤੇਜਵੀਰ ਹੁੰਦੇ, ਉਹ ਤਾਂ ਦੇਖੋ ਜੀ ਤੁਹਾਨੂੰ ਸਾਰੇ ਇਲਾਕੇ ਨੂੰ ਪਤਾ ਵੀ ਜੇ ਅੱਜ ਤੇਜਵੀਰ ਜਾਂ ਰਾਜਵੀਰ ਹੁੰਦੇ ਨਾ, ਉਹਨਾਂ ਦੀ ਜਿਹੜੀ ਉਸ ਪਰਿਵਾਰ ਦੀ ਜਿਹੜੀ ਸੋਚ ਹੈ, ਜਿਹੜਾ ਜਦੋਂ ਸਾਡਾ ਜ਼ਿਲ੍ਹਾ ਮਤਲਬ ਰੋਪੜ ਸੀਗਾ, ਮੋਹਾਲੀ ਜ਼ਿਲ੍ਹਾ ਹਲੇ ਬਣਿਆ ਨਹੀਂ ਤਾਂ, ਮੋਹਾਲੀ ਜ਼ਿਲ੍ਹਾ ਰੋਪੜ 'ਚ ਪੈਂਦਾ ਤਾ ਸਾਰਾ। ਉਸ ਟਾਈਮ ਦੇ ਵਿੱਚ ਸਰਦਾਰ ਬਚਿੱਤਰ ਸਿੰਘ ਸਾਡੇ ਅੰਕਲ ਜੀ, ਉਹਨਾਂ ਨੇ ਮਤਲਬ ਦੇਖੋ 1000 ਪਿੰਡਾਂ ਦੇ ਮਤਲਬ 1000 ਪਿੰਡ ਦੇ ਸਹਿਯੋਗ ਨਾਲ ਪੂਰੀ ਸਲਾਹ ਲੈ ਕੇ ਦਾਣਾ ਇਕੱਠਾ ਕਰਕੇ ਖਾਲਸਾ ਸਕੂਲ 'ਚ ਮੀਟਿੰਗ ਹੋਈ ਵੀ ਕੋਈ ਭਾਈ ਜ਼ਮੀਨ ਦਿਓ ਵੀ ਆਪਾਂ ਲੜਕੀਆਂ ਦਾ ਕਾਲਜ, ਜਦ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਕਿਤੇ ਮਤਲਬ ਲੜਕੀਆਂ ਦੀ ਐਜੂਕੇਸ਼ਨ ਕਿਤੇ ਹੈ ਹੀ ਨਹੀਂ ਤੀ। ਹੁਣ ਤਾਂ ਤੁਹਾਨੂੰ ਪਤਾ ਵੀ ਹੁਣ ਤਾਂ 1 ਕਿਲੋਮੀਟਰ ਟੱਪੋ ਤੁਸੀਂ ਯੂਨੀਵਰਸਿਟੀ ਖੁੱਲ੍ਹ ਗਈ, ਕੋਈ ਉਹ ਹੈ, ਜਦ ਕੋਈ ਹਿੱਲਾ ਨਹੀਂ ਤਾ ਜੀ। ਫਿਰ ਦੇਖੋ ਸਾਡੇ ਹਲਕੇ ਦੀਆਂ ਜਿਹੜੀਆਂ ਲੜਕੀਆਂ ਉਹ 30-30, 40-40 ਕਿਲੋਮੀਟਰ ਤੱਕ ਸਾਡੇ ਆ ਕੇ ਪੜ੍ਹਦੀਆਂ ਤੀਆਂ, ਉਰੇ ਚਾਰ ਪੰਜ ਬੱਸਾਂ ਤੀਆਂ ਜਾਂਦੀਆਂ। ਉਹਨਾਂ ਨੇ ਇਹ ਕਾਲਜ ਬਹੁਤ ਉਹ ਚਲਾਇਆ। ਕਾਲਜ ਜਿਹੜਾ ਤਾ ਜੀ, ਇਹ ਸਾਡੇ ਨਾਲ ਮਤਲਬ ਅੰਕਲ ਜੀ ਜਿਹੜੇ ਬਹੁਤ ਨਿਰਪੱਖ ਸੋਚ ਵਾਲੇ ਬੰਦੇ ਤੇ, ਉਹ ਅਗਰ ਜੇ ਉਹਨਾਂ ਨੇ ਬਣਨਾ ਹੁੰਦਾ, ਉਹਨਾਂ ਨੇ ਬਰਨਾਲੇ ਦੀ ਸਰਕਾਰ 'ਚ ਝੰਡੀ ਵਾਲੀ ਕਾਰ ਆਪਣੇ ਘਰ ਤੇ ਮੋੜਤੀ ਤੀ। ਨਹੀਂ, ਹੁਣ ਅੱਜ ਕੱਲ੍ਹ ਬੰਦਾ ਚੌਧਰ ਨੂੰ ਭੱਜਿਆ ਫਿਰਦਾ ਹੈ। ਫਿਰ
ਹੈਗੇ ਵੀ ਹੈ, ਹੈਗੇ ਵੀ ਤੁਹਾਡੇ ਪਿੰਡ ਦੇ ਚੌਧਰ ਵਾਲੇ?
ਹਾਂ, ਚੌਧਰ ਵਾਲੇ ਬਹੁਤ ਹੈ ਜੀ। ਉਹ ਚੌਧਰ ਵਾਲੇ ਤਾਂ ਚੋਰ ਤੇ ਜੀ ਲੁਟੇਰੇ, ਉਹ ਰਾਜਵੀਰ ਬਾਈ ਨੇ ਬਚਾਏ ਹੈ ਜੀ। ਉਹ ਟਰਾਲਿਆਂ ਦੇ ਚੋਰ, ਸਾਰਾ ਕੁਝ ਤੁਹਾਨੂੰ ਪਤਾ ਵੀ ਉਹਨਾਂ ਦੇ ਉਹ ਹੈ। ਉਹਨਾਂ ਨੇ ਮਤਲਬ ਉਹ ਆਪਣੇ ਤਾਇਆ ਚਾਚਿਆਂ ਦੀਆਂ ਉਹਨਾਂ ਦੀ ਉਹ ਖਾ ਗਏ ਜਾਇਦਾਦਾਂ, ਸਭ ਕੁਝ ਉਹ ਹੈ। ਦੇਖੋ ਜਿਨ੍ਹਾਂ ਨੇ ਉਹ ਵਿਚਾਰਿਆਂ ਨੇ ਕੁਰਬਾਨੀ ਦਿੱਤੀ, ਕੁਝ ਨਹੀਂ ਕਿਸੇ ਨੂੰ।
ਮਤਲਬ ਇਹ ਕਿਹਾ ਜਾਂਦਾ ਰਾਜਵੀਰ ਤੇ ਤੇਜਵੀਰ ਤੋਂ ਬਾਅਦ ਇਹ ਚਾਂਭਲ ਗਏ ਜਿਹੜੇ ਘਰ ਤੋਂ ਬਾਹਰ ਨਿਕਲਦੇ ਸੀ।
ਇਹਨਾਂ ਨੂੰ ਕੁਝ ਨਹੀਂ, ਮੇਰੀ ਗੱਲ ਸੁਣੋ, ਉਹਨਾਂ ਨੂੰ ਪਤਾ ਕੁਝ ਨਹੀਂ। ਹੁਣ ਮਤਲਬ ਜਿਹੜੇ ਅਸੀਂ ਹੈ ਇਸ ਪਰਿਵਾਰ ਦੀ, ਜਿਹੜੇ ਪਡਿਆਲਾ ਪਰਿਵਾਰ ਹੈ, ਇਹਨਾਂ ਦੀ ਸੋਚ ਹੈ ਜਿਹੜੀ ਤੇਜਵੀਰ ਦੀ, ਰਾਜਵੀਰ ਦੀ, ਇਹਨਾਂ ਦੀ ਨਿਰਪੱਖ ਸੋਚ ਤੀ। ਫਿਰ ਮੇਰੀ ਗੱਲ ਸੁਣੋ, ਉਹ ਤਿੰਨ ਚਾਰ ਵਾਰੀ ਨੁਮਾਇੰਦਗੀ ਕਰੀ ਹੈ ਉਹਨਾਂ ਨੇ। ਕੋਈ ਬੰਦਾ ਅੱਜ ਇਲਾਕੇ ਦਾ ਕਹਿ ਦੇਵੇ ਵੀ ਮੇਰੀ ਜ਼ਮੀਨ ਦੱਬ ਲਈ, ਮੇਰਾ ਪੈਸਾ ਦੱਬ ਲਿਆ, ਜਾਂ ਕੋਈ ਉਹਨਾਂ ਨੇ ਆਪਣੇ ਘਰ ਨੂੰ ਬਣਾ ਲਿਆ। ਉਹਨਾਂ ਨੇ ਤਾਂ ਕੋਈ ਪਲਾਟ ਕੋਈ ਚੰਡੀਗੜ੍ਹ ਜਿਹੜੇ ਉਹਨਾਂ ਨੂੰ ਗੌਰਮੈਂਟ ਵੱਲੋਂ ਅਲਾਟ ਹੁੰਦੇ ਤੇ ਉਹ ਵੀ ਨਹੀਂ ਲਏ।
ਜਿਹੜੇ ਚੌਧਰ ਵਾਲੇ ਆ ਉਹ?
ਉਹ ਤਾਂ ਛੱਡੇ ਨਹੀਂ ਰਹੇ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕੁਝ। ਤੁਹਾਨੂੰ ਦੱਸਦਾ ਨਹੀਂ ਆ, ਕਮਿਸ਼ਨ ਪਿੱਛੇ ਹੀ ਦੀ ਸਿਆਸਤ ਚੜ੍ਹ ਗਈ ਹੈ ਭੇਟ। ਜਿਹੜੀ ਸਾਡੀ ਧਰਮਸ਼ਾਲਾ
ਫਿਰ ਐਂ ਕੰਮ ਕਰਨਾ ਸੀਗਾ ਨਾ, ਪਿੰਡ ਵਾਲਿਆਂ ਇਕੱਠੇ ਹੋ ਕੇ ਦੇ ਦੇਣਾ ਤਾਂ ਇਹ।
ਪਿੰਡ ਵਾਲਿਆਂ ਨੇ ਧਰਨਾ ਲਾਇਆ ਤਾਂ ਜੀ ਕੁਰਾਲੀ।
ਨਹੀਂ, ਪੈਸੇ ਦੇ ਦੇਣੇ ਤੇ ਇਕੱਠੇ ਹੋ ਕੇ।
ਪੈਸੇ ਤਾਂ ਹੁਣ ਪਿੰਡ ਵਾਲੇ ਤੇ ਲੈਂਦੇ ਹੀ ਹੈ ਜੀ। ਜੇ ਕਿਸੇ ਨੇ ਮਤਲਬ ਨਕਸ਼ਾ ਪਾਸ ਕਰਾਉਣਾ ਤਾਂ ਉਹ ਹੈ, ਜੇ ਕੋਈ ਮਾੜਾ ਜਿਹਾ ਕੰਮ ਕਰਨ ਲੱਗਦਾ ਤਾਂ ਹੈ। ਅਸੀਂ ਰਾਜਵੀਰ ਜਿੰਨਾ ਚਿਰ ਜਿਉਂਦਾ ਰਿਹਾ, ਇਹ ਕਮੇਟੀ 'ਚ ਪਿੰਡ ਰਾਜਵੀਰ ਨੇ ਪਵਾਇਆ 4-5 ਸਾਲ, ਜਿੰਨਾ ਕਿਸੇ ਨੇ ਮਤਲਬ ਆਪਣੀ ਛੱਤੇ ਮਕਾਨ ਵਗੈਰਾ ਕਿਸੇ ਦਾ ਕੋਈ ਉਹ ਨਹੀਂ ਦਾ, ਕੋਈ ਕਮੇਟੀ ਵਾਲਾ ਆ ਕੇ ਤੰਗ ਨਹੀਂ ਤਾਂ ਕਰਦਾ। ਹੁਣ ਜਦੇ ਭੇਜ ਦਿੰਦੇ ਜੀ, ਆ ਨਹੀਂ ਉਹ, ਇਹ ਤਾਂ ਸਭ ਕੁਝ ਲੋਕ ਹੁਣ ਪਿੱਟ ਰਹੇ ਹੈ ਵੀ ਸਾਡੇ ਕੋਲ ਸਿਸਟਮ ਇਹ ਹੈ। ਜੇ ਜਿਹੜੇ ਰਸਤਿਆਂ ਨੂੰ ਬਣਾਉਣ ਦੀ ਲੋੜ ਹੈ ਉਹਨਾਂ ਨੂੰ ਤਾਂ ਕਰ ਨਹੀਂ ਰਹੇ, ਜਿਹੜੇ ਰਸਤੇ ਸਹੀ ਸਲਾਮਤ ਹੈ ਉਹਨਾਂ ਨੂੰ ਪੱਟ ਕੇ ਵੀ ਠੇਕੇਦਾਰ ਨਾਲ ਕਮਿਸ਼ਨ ਬਣ ਜੇ, ਬਸ ਉਹ ਸਿਸਟਮ ਕਰ ਰਹੇ ਹੈ ਜੀ, ਆਪਣਾ ਦਿਖਾ ਰਹੇ ਹੈ। ਹੁਣ ਉਹਨਾਂ ਨੇ ਮਤਲਬ ਉਹਨਾਂ ਨੂੰ ਪਿੰਡ ਜਾਣੀ ਇੰਨਾ ਕੁ ਜਾਗਰੂਕ ਹੋ ਗਿਆ ਨਾ, ਜਿਹੜੇ ਸਾਡੇ ਮਤਲਬ ਐਸਸੀ ਵੀਰ ਹੈ, ਇੱਧਰ ਮਹੱਲਾ ਹੈ, ਉਹ ਬੰਦੇ ਹੁਣ ਇਹ ਕਿਤੇ ਧਰਨਾ ਰੋਸ ਲਾਉਣਾ ਤਾਂ ਦਿਖਾਉਂਦੇ ਰਹੇ, ਉਹ ਹੁਣ ਦਿਖਾਉਣ ਲੱਗੇ ਵੀ ਵੀਰ ਜੀ ਆਹ ਦੇਖੋ, ਆਹ ਕੰਮ ਸਾਡਾ ਹਾਲ ਦੇਖੋ ਕਿਆ ਹੈ। ਉਹ ਨਹੀਂ ਕਰਾਂਗੇ ਜੀ, ਕਰਾਂਗੇ, ਕਰਾਂਗੇ ਕਦ ਜੀ? ਜਾਂ ਦੱਸੋ ਪੈਸੇ ਆ ਜੂਗੇ। ਕਈ ਜਗ੍ਹਾ ਤਾਂ ਨਿਕਲਣ ਨੂੰ ਰਸਤਾ ਨਹੀਂ ਜੀ, ਲੋਕਾਂ ਦੇ ਘਰ ਦੇ ਚੁੱਲ੍ਹਿਆਂ ਤੱਕ ਪਾਣੀ ਖੜਾ ਜੀ ਸੀਵਰੇਜ ਦਾ, ਇੰਨਾ ਮੰਦਾ ਹਾਲ ਹੈ। ਹਾਲਾਂਕਿ ਜੇ ਮਤਲਬ ਬੰਦਾ ਇਹ ਚੰਗੇ ਹੁੰਦੇ, ਜੇ ਅੱਜ ਰਾਜਵੀਰ ਜਿਉਂਦਾ ਹੁੰਦਾ ਨਾ ਜੀ, ਰਾਜਵੀਰ ਜੀ, ਤਾਂ ਸਾਡੇ ਪਿੰਡ ਦੇਖੋ ਕੋਈ ਪ੍ਰਧਾਨ ਹੁੰਦਾ, ਜੋ ਮਰਜ਼ੀ ਹੁੰਦਾ, ਸਾਡੇ ਪਿੰਡ ਤਿੰਨ ਮੰਜ਼ਿਲਾ ਕਮਿਊਨਿਟੀ ਸੈਂਟਰ ਬਣਿਆ ਹੋਇਆ ਹੁੰਦਾ। ਜਿੰਨਾ ਸਾਡਾ ਪੈਸਾ ਪਿਆ ਜੀ, ਸਾਡਾ ਪੈਸਾ 1.5-2 ਕਰੋੜ ਪਹਿਲਾਂ ਆਇਆ ਤਾਂ 1.5, 2, 4 ਕਰੋੜ ਹੁਣ ਵੀ ਆਇਆ ਹੋਇਆ। ਹੁਣ ਕਮੇਟੀ ਨਹੀਂ ਚੱਕਿਆ ਉਹ, ਜਿੰਨਾ ਸਾਡੀ ਸਾਮਲਾਟ ਰਸਤਿਆਂ ਦਾ ਪੈਸਾ ਸਾਰਾ ਕੁਛ ਉਹਦੇ ਕੋਲ ਪਿਆ ਹੈ। ਪੈਸੇ ਦੀ ਕੋਈ ਘਾਟ ਨਹੀਂ ਹੈ। ਬੰਦਾ ਜੇ ਪੈਸੇ ਨਾਲ ਬੰਦਾ ਵਧੀਆ ਕੰਮ ਕਰਦੇ, ਬੰਦਾ ਆਪੇ ਉਸੇ ਨੂੰ ਕਹਿੰਦਾ ਵੀ ਬੰਦਾ ਵਾਕਈ ਜੀ ਫਲਾਣਾ ਸਿੰਘ ਨੇ ਵਧੀਆ ਕੰਮ ਕਰਿਆ। ਹੁਣ ਦੇਖੋ ਇਹ ਕਾਲਜ ਸੋਚਦੀ, ਫਿਰ ਕਾਲਜ ਨੂੰ ਦੇਖੋ ਜੀ, ਜਿਹੜੀ ਇਸ ਬਾਦਲ ਦਾ ਦੇਖੋ ਬੇੜਾ ਬੈਠ ਗਿਆ ਜੀ, 95% ਕਰਿਆ ਨਹੀਂ ਗਾਟ ਚੱਲਦਾ ਰਹਿਣਾ ਜੀ। ਬਾਦਲ ਦਾ ਬੇੜਾ ਬੈਠ ਜਾਣਾ ਜੀ, ਇਹ ਕਾਲਜ ਨੇ ਫੇਰ ਚੱਲੀ ਜਾਣਾ। ਕੋਈ ਪਹਿਲਾਂ ਹੰਸਾਲੀ ਵਾਲੇ ਸੰਤ ਇਹਨਾਂ ਨੂੰ ਕਾਲਜ ਨੂੰ ਬਹੁਤ ਮਦਦ ਕਰਦੇ ਰਹੇ, ਫਿਰ ਕੋਈ ਨਾ ਕੋਈ ਹੋਰ ਮਰਜ਼ੀ ਬੜਾ ਜਾਣਾ। ਹੁਣ ਜਿਹੜਾ ਇਹ ਨੁਮਾਇੰਦਗੀ ਹੈ, ਇਹ ਗੁਰਪ੍ਰਤਾਪ ਕਰ ਰਹੇ, ਗੁਰਪ੍ਰਤਾਪ ਦੇ ਨਾਲ ਸਾਡਾ ਪੁੱਤਰ ਅਰਮਾਨਵੀਰ ਮਤਲਬ ਹੋ ਗਿਆ।
ਉਹ ਕਿਸ ਤਰ੍ਹਾਂ ਵਿਚਰਦੇ ਲੋਕਾਂ ਦੇ ਨਾਲ ਗੁਰਪ੍ਰਤਾਪ ਤੇ ਅਰਮਾਨ?
ਗੁਰਪ੍ਰਤਾਪ ਔਰ ਅਰਮਾਨਵੀਰ ਜਦ ਮਰਜ਼ੀ ਤੁਸੀਂ ਫੋਨ ਕਰੋ, ਮਿਲਦੇ ਆ, ਜਾਂਦੇ ਆ। ਹੁਣ ਆਹ ਦੇਖੋ ਤੇ ਕਿੰਨਾ ਗਰਾਊਂਡ ਹੈ, ਕਿਤੇ ਆਪਣੇ ਜ਼ਿਲ੍ਹੇ 'ਚ ਗਰਾਊਂਡ ਨਹੀਂ ਰਿਹਾ ਹੈਗਾ। ਤੁਸੀਂ ਦੇਖਦੇ ਹੋਣੇ ਕੁਰਾਲੀ ਆਪਣਾ ਕਿੱਡਾ ਬੜਾ ਗਰਾਊਂਡ ਹੁੰਦਾ ਤਾਂ ਹੁਣ ਹੈ ਨਹੀਂ। ਜਿਹੜਾ ਆਪਣਾ ਉਧਰ ਸਿੰਘਪੁਰਾ ਰੋਡ ਪਰ ਗਰਾਊਂਡ, ਉਹ ਵੀ ਛੋਟਾ ਗਰਾਊਂਡ ਹੈ। ਤੁਸੀਂ ਇੱਥੇ ਦੇਖ ਰਹੇ ਕਿੰਨਾ ਜਗ੍ਹਾ ਹੈ। ਮੈਨੂੰ ਆਪਣਾ ਗੁਰਪ੍ਰਤਾਪ ਜੀ ਨੇ ਕੱਲ੍ਹ ਇਹ ਕਿਹਾ ਹੈ, ਅਰਮਾਨਵੀਰ ਕਹਿੰਦਾ ਕੱਲ੍ਹ ਨੂੰ ਅਸੀਂ ਇਹਦੇ ਬਾਉਂਡਰੀ ਕਰਾ ਕੇ ਨਾ, ਜਾਲੀ ਵਗੈਰਾ ਲਵਾ ਕੇ ਬਾਉਂਡਰੀ ਕਰ ਦੇਣੀ ਹੈ ਵੀ ਸਾਰੇ ਗਰਾਊਂਡ ਦੀ। ਵਧੀਆ ਸਾਡੇ ਪਿੰਡ ਨੂੰ ਗਰਾਊਂਡ ਬਚਿਆ ਹੋਇਆ, ਕਾਲਜ ਬਚਿਆ ਹੋਇਆ। ਬਾਕੀ ਇਹਦੀ ਕਰਾ ਕੇ ਤੁਹਾਨੂੰ ਪਤਾ ਵੀ ਜੇ ਹੁਣ ਬੱਚੇ ਆ ਜਿਹੜਾ ਉਪਰਾਲਾ ਇਹਨਾਂ ਨੇ ਕਰਿਆ ਹੈ ਅਰਮਾਨ ਵੀਰ ਨੇ, ਰਾਜਵੀਰ ਵਾਲਾ ਜਿਹੜਾ ਚਾਰ ਰੋਜ਼ਾ ਫੁੱਟਬਾਲ ਟੂਰਨਾਮੈਂਟ, ਤੁਸੀਂ ਦੇਖਦੇ ਰਹੇ ਵੀ ਕਿੱਕਣ ਇਕੱਠ ਤਾ, ਕਿੰਨਾ ਮਤਲਬ ਲੋਕਾਂ ਦਾ ਸਹਿਯੋਗ ਹੈ। ਬਾਕੀ ਇਹ ਹੈ ਵੀ ਜਿੰਨੇ 40-50 ਸਾਲ ਦੇ ਮਿੱਤਰ ਵਿਛੜੇ ਵੇ ਰਾਜਵੀਰ ਦੇ ਹੁੰਦੇ ਤੇ ਜਿੰਨੇ ਸਾਰੇ ਇਲਾਕੇ ਦੇ ਦੋਸਤ ਮਿੱਤਰ ਤੇ ਉਹ ਸਾਰੇ ਉਰੇ ਆਉਂਦੇ ਆ ਜੀ, ਸਾਰੇ ਇਕੱਠੇ ਹੁੰਦੇ, ਮਿਲਦੇ ਆ, ਬਹੁਤ ਵਧੀਆ ਇਹ।
ਮਤਲਬ ਇਹ ਕਿਹਾ ਸਕਦਾ ਹੈ ਵੀ ਜਦ ਵੀ ਪਿੰਡ ਵਾਸੀ ਨੂੰ ਕਿਤੇ ਕੋਈ ਲੋੜ ਪੈਂਦੀ ਹੈ ਤਾਂ ਗੁਰਪ੍ਰਤਾਪ ਅਤੇ ਅਰਮਾਨ ਦੇ ਦਰਵਾਜ਼ੇ ਖੁੱਲੇ ਹੈ।
ਖੁੱਲੇ ਆ ਜੀ, ਖੁੱਲੇ ਆ, ਉਹ ਖੁੱਲੇ, ਜਦ ਮਰਜ਼ੀ ਮਤਲਬ ਉਹ ਆਉਂਦੇ ਕੰਮ ਨੂੰ। ਹੁਣ ਸਾਡੇ ਅਰਮਾਨ ਵੀਰ ਵੀ ਨੇ ਕਿਸੇ ਤੋਂ ਪੈਸਾ ਨਹੀਂ, ਕਿਸੇ ਤੋਂ ਕੋਈ ਉਗਰਾਹੀ ਨਹੀਂ ਕਰੀ, ਆਪਣੇ ਆਪੇ ਸੰਗਤ ਨੇ ਉਹਨਾਂ ਨੂੰ ਪੈਸਾ ਦਿੱਤਾ।
ਹੁਣ ਗਾਹਾਂ ਵਾਲਾ ਜਿਹੜਾ ਟੂਰਨਾਮੈਂਟ ਆ, ਉਹਨਾਂ ਨੂੰ ਵੀ ਮਤਲਬ ਜਿਹੜੇ ਬੱਚੇ ਸਾਡੇ ਬਾਹਰ ਹੈ ਨਾ, ਉਹਨਾਂ ਨੇ ਮਤਲਬ ਕਹਿਤਾ, ਕੋਈ ਕਹਿੰਦਾ ਮੈਂ ਪਹਿਲਾ ਇਨਾਮ ਮੈਂ ਦੇਣਾ, ਦੂਜਾ ਇਨਾਮ ਮੈਂ ਦੇਣਾ, ਤੈਨੂੰ ਕੋਈ ਖਰਚਾ ਨਹੀਂ, ਜਿੰਨਾ ਮਰਜ਼ੀ। ਅਗਲੇ ਸਾਲ ਅਸੀਂ ਕਬੱਡੀ ਦਾ ਵੀ ਟੂਰਨਾਮੈਂਟ ਕਰਾਵਾਂਗੇ ਵੀ ਉਹ।
ਨਹੀਂ, ਆਪਾਂ ਜੇ ਉਹ ਥੋੜੀ ਚੰਗੀ ਗੱਲ ਆ, ਕਰਾਉਣਾ ਚਾਹੀਦਾ। ਲੱਗਦਾ ਨਹੀਂ ਵੀ ਗੁਰਪ੍ਰਤਾਪ ਨੂੰ ਇੱਥੋਂ ਵਿਧਾਇਕ ਬਣਨਾ ਚਾਹੀਦਾ, ਕਿਉਂਕਿ ਨਾ ਜਿਸ ਤਰ੍ਹਾਂ ਉਹਦੇ ਪਰਿਵਾਰ ਨੇ ਲੋਕਾਂ ਦੀ ਸੇਵਾ ਕੀਤੀ ਹੈ ਤੇ ਗੁਰਪ੍ਰਤਾਪ ਵੀ ਕਰ ਰਿਹਾ, ਅਰਮਾਨ ਵੀ ਕਰ ਰਿਹਾ ਹੈ। ਕਿਤੇ ਪਿੰਡ ਵਾਸੀਆਂ ਨੂੰ ਲੱਗਦਾ ਨਹੀਂ ਵੀ ਯਾਰ ਗੁਰਪ੍ਰਤਾਪ ਐਮਐਲਏ ਬਣ ਜਾਵੇ ਤਾਂ ਨਜ਼ਾਰਾ ਆ ਜਾਵੇ?
ਹੁਣ ਬਣਨਾ ਨਹੀਂ, ਬਣਾਉਣਾ ਹੈ ਜੀ ਅਸੀਂ, ਇਹ ਬਣਾਉਣਾ ਹੈ ਜੀ ਅਸੀਂ। ਅਸੀਂ ਚੰਨੀ ਸਾਹਿਬ ਨਾਲ ਵੀ ਗੱਲ ਹੋਈ ਵੀ ਹੈ, ਸਾਨੂੰ ਮਤਲਬ ਪਾਰਟੀ ਦਾ ਕੋਈ ਉਹ ਨਹੀਂ। ਅਸੀਂ ਕਿਹਾ ਹੁਣ ਦੁਨੀਆ ਫਿਰਦੀ ਹੈ ਜੀ ਕਾਂਗਰਸ, ਉਹ ਤਾਂ ਹਲਕੇ ਦੇ ਲੋਕਾਂ ਨੇ ਦੇਖਣਾ ਵੀ ਕਿਹਨਾਂ ਦਾ ਮਤਲਬ ਜ਼ਿਆਦਾ ਰੁਤਬਾ ਹੈ, ਕੌਣ ਬੰਦਾ ਚੰਗੇ ਕੰਮ ਕਰ ਰਿਹਾ ਹੈ। ਮੈਂ ਤੁਹਾਨੂੰ ਦੱਸਿਆ ਨਹੀਂ ਵੀ ਗੁਰਪ੍ਰਤਾਪ ਜੀ ਨੇ ਦੱਸੋ ਕਿਸੇ ਦਾ ਕੋਈ ਉਹ ਨਹੀਂ ਕਰਿਆ ਵਾ। ਗੁਰਪ੍ਰਤਾਪ ਜੀ ਦਾਅਵੇਦਾਰ ਹੈ ਉਰੇ ਦੇ ਟਿਕਟ ਦੇ।
ਜੇਕਰ ਗੁਰਪ੍ਰਤਾਪ ਨੂੰ ਇੱਥੋਂ ਟਿਕਟ ਮਿਲਦੀ ਹੈ ਤਾਂ ਕਿੰਨੀ ਕੁ ਲੀਡ ਨਾਲ ਜਿੱਤ ਸਕਦੇ ਆ?
ਅਸੀਂ ਪੂਰੀ ਲੀਡ ਨਾਲ ਜਾਵਾਂਗੇ ਜੀ। ਹਲਕਾ ਪੂਰਾ ਜਿਸ ਤਰ੍ਹਾਂ ਰਾਜਵੀਰ ਦੇ ਨਾਲ ਤਾਂ ਪੂਰਾ ਹਲਕਾ ਰਾਜਵੀਰ ਦੇ, ਇਹਨਾਂ ਦਾ ਨੈਟ ਪੱਕਾ, ਵੋਟ ਬੈਂਕ ਪੱਕਾ ਹੈ ਜੀ ਉਹ। ਇਹਨਾਂ ਦਾ ਵੋਟ ਬੈਂਕ ਰਾਜਵੀਰ ਵਾਲਾ ਪੱਕਾ ਉਸੇ ਤਰ੍ਹਾਂ ਜੰਮਿਆ ਬੈਠਾ ਹੈ। ਰਾਜਵੀਰ ਨੂੰ ਆਪਾਂ ਅਗਰ ਗੁਰਪ੍ਰਤਾਪ ਜੀ ਨੂੰ ਟਿਕਟ ਮਿਲਦੀ ਹੈ, ਭਾਰੀ ਬਹੁਮਤ ਨਾਲ ਜਿਤਾਉਣਗੇ ਜੀ ਇਸ ਕਰਕੇ।
ਧੰਨਵਾਦ ਜੀ। ਇਹ ਸਨ ਪਿੰਡ ਵਾਸੀ ਤੇ ਇਹਨਾਂ ਨੇ ਪਿੰਡ ਦੀਆਂ ਔਕੜਾਂ ਵੀ ਗਿਣਾਈਆਂ ਤੇ ਨਾਲ ਹੀ ਗੁਰਪ੍ਰਤਾਪ ਅਤੇ ਅਰਮਾਨ ਦੀ ਵੀ ਤਾਰੀਫ ਕੀਤੀ ਹੈ ਵੀ ਇਹਨਾਂ ਵੱਲੋਂ ਹਮੇਸ਼ਾ ਘਰਾਂ ਦੇ ਆਪਣੇ ਦਰਵਾਜ਼ੇ ਖੁੱਲੇ ਰੱਖੇ ਜਾਂਦੇ ਨੇ। ਜਦ ਵੀ ਕਿਸੇ ਪਿੰਡ ਵਾਸੀ ਨੂੰ ਲੋੜ ਪੈਂਦੀ ਹੈ ਤਾਂ ਉਹ ਜਦੋਂ ਮਰਜ਼ੀ ਇਹਨਾਂ ਨੂੰ ਫੋਨ ਕਰ ਦੇਵੇ ਤੇ ਇਹਨਾਂ ਦਾ ਕੰਮ ਪਹਿਲ ਦੇ ਆਧਾਰ ਤੇ ਅਤੇ ਮੌਕੇ ਤੇ ਹੀ ਕਰ ਦਿੱਤਾ ਜਾਂਦਾ ਹੈ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਰਾਜਵੀਰ ਅਤੇ ਤੇਜਵੀਰ ਬਾਰੇ ਜਾਣਕਾਰੀ ਦਿਓ ਕਿ ਕਿਸ ਤਰ੍ਹਾਂ ਦੇ ਸ਼ਖਸ ਸੀ। ਜਿਕਣਾ ਬਜ਼ੁਰਗ ਸਾਡੇ ਅੰਕਲ ਜੀ ਨੇ ਦੱਸਿਆ ਵੀ ਉਹ ਬਹੁਤ ਚੰਗੇ ਇਨਸਾਨ ਸੀ ਅਤੇ ਉਹਨਾਂ ਦੇ ਘਰ ਹੀ ਕਈ ਫੈਸਲੇ ਹੋ ਜਾਂਦੇ ਸਨ ਅਤੇ ਇਹਨਾਂ ਨੇ ਪਿੰਡ ਦੇ ਹਾਲਾਤ ਵੀ ਦੱਸਿਆ ਵੀ ਪਿੰਡ ਦੇ ਹਾਲਾਤ ਕਾਫੀ ਮਾੜੇ ਹੋ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI।